ਅਗਲੇ ਮੈਚ ਦੀ
ਰੇਡਰ ਚੱਲਿਆ, ਉਹ ਚੱਲਿਆ ਖਾਈ ਵਾਲਾ, ਲਾਲ ਪੱਟੀ ਵਾਲਾ। ਹੁਣ ਵੱਜਦੀਆਂ ਗੱਡੀਆਂ 'ਚ ਗੱਡੀਆਂ, ਨਿਗਾਹ ਰੱਖ ਲਿਓ ਜਰਾ। ਉਹ ਲੱਗ ਗਈ ਟੱਕਰ। ਆ ਗੁੱਡ ਜੱਜਮੈਂਟ ਸਰਜੀਤ, ਪੱਕਾ ਅੰਤਰਰਾਸ਼ਟਰੀ ਖਿਡਾਰੀ ਗੁਰੂਸਰ ਵਾਲਿਆਂ ਦੀ। ਹਾਂ, ਲੱਗੀ ਆ ਤਾਂ ਫਿਰ ਇੱਧਰ ਬੋਰੀ ਪਈ ਆ, ਇੱਧਰ ਹੀ ਲਿਆਓ ਇਹਨੂੰ ਹੁਣ। ਆ ਬੋਰੀ ਤੇ ਬਾਲਟੀ ਮਾਰੀ ਕਰਾਂ ਰੈਡੀਏਟਰ ਤੇ ਬਾਲਟੀ ਟਰੈਕਟਰ ਦੇ। ਹਾਂ, ਆ ਜਾ ਬਈ। ਆ ਬੋਰੀ ਆ ਦੇਖ ਲੈ, ਸਾਡਾ ਜਿੰਦਰ ਲਈ ਆਉਂਦਾ ਤੇ ਕੋਈ ਇਹਦੇ ਵਿੱਚ ਉਹ ਨਹੀਂ। ਉਹ ਗਿਆ ਸੀ ਕਾਲਾ, ਮਲਦੇ ਸਮਾਰ ਕੇ। ਆ ਕਲੱਬ ਵਾਲੇ, ਮੈਂ ਰੈਫਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹਨੂੰ, ਹਾਂ, ਕਮੇਟੀ ਵਾਲਿਆਂ ਨੇ ਇੱਕ ਗੋਹੇ ਦਾ ਬੱਠਲ ਵੀ ਲੈ ਕੇ ਆਉਣੇ ਆ। ਤੇ ਉਧਰ ਦੇਖ ਚੱਕਿਆ ਖਾਈ ਵਾਲਾ। ਹਾਂ, ਇਹ ਬੋਰੀ ਵੀ ਜਾਲੀ ਵਾਲੀ ਆ ਬਈ, ਬੜਾ ਤਕੜਾ ਰੇਡਰ ਹੈ ਖਾਈ ਦਾ, ਬੜਾ ਫੁਰਤੀਲਾ ਗੱਭਰੂ।
ਬਸ ਕਾਲਿਆ ਬਸ, ਉਹ ਬਸ ਕੁੰਜੀਆਂ ਬਾਜੀਆਂ ਲੱਗ।
ਹਾਂ, ਕਾਲਾ ਗਿਆ ਸੀ ਥਾਂਦੇਵਾਲੀਆ। ਹਾਂ, ਪੈਰ ਤੇ ਲੱਗਿਆ। ਕੀ ਨਾਂ ਇਹਦਾ? ਉਹ ਸ਼ੇਰਾ, ਸਦਕੇ ਜਾਵਾਂ ਤੇਰੇ ਸ਼ੇਰਾ, ਕਮਾਲ ਹੀ ਕਰ ਦਿੱਤੀ। ਆ ਪੰਮੇ ਨਾਲ ਹੱਥ ਲੱਗੇ ਸੀ ਤੇ ਘਰੋਂ ਬਾਹਰ ਹੋਇਆ ਸ਼ਾਇਦ ਪੁਆਇੰਟ।